ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 3 ਦਿਨ ਯਾਨੀ ਕਿ ਅਗਲੇ 72 ਘੰਟਿਆਂ ਦੀ ਮੌਸਮ ਰਿਪੋਰਟ ਤੁਹਾਨੂੰ ਦਿਆਂਗੇ। ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦੱਸਾਂਗੇ ਔਰ ਦਰਿਆਵਾਂ ਦੀ ਆਪਾਂ ਗੱਲ ਕਰਾਂਗੇ ਤੇ ਡੈਮਾਂ ਦੀ ਅਪਡੇਟ ਕੀ ਅਪਡੇਟਸ ਆ ਰਹੀਆਂ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ ਜੀ, ਉਹ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਆ। ਲਗਭਗ 7 ਵਜਣ ਜਾ ਰਹੇ ਆ ਤੇ 5 ਸਤੰਬਰ ਦੀ ਰਾਤ ਹੈ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ, ਦਿਨ ਆਪਣਾ ਆਖਰੀ ਪੜਾਅ 'ਤੇ ਹੈ। ਪੰਜਾਬ ਦੀ ਗੱਲ ਕਰੀਏ, ਜਿਵੇਂ ਕਿ ਅਸੀਂ ਤੁਹਾਨੂੰ ਸਵੇਰੇ ਅਪਡੇਟ ਦਿੱਤੀ ਸੀ ਕਿ ਅੱਜ ਬਹੁਤ ਘੱਟ ਲਿਮਟਿਡ ਖੇਤਰਾਂ ਦੇ ਵਿੱਚ ਮਾੜੇ ਮੋਟੇ ਛਰਾਟੇ ਲੱਗ ਜਾਣ ਤੇ ਉਹ ਤੋਂ ਕਹਿ ਨਹੀਂ ਸਕਦੇ। ਵੈਸੇ ਮੌਸਮ ਅੱਜ ਸਾਫ਼ ਰਹਿਣ ਦੇ ਤੁਹਾਨੂੰ ਅਸੀਂ ਸਵੇਰੇ ਹੀ ਅਪਡੇਟ ਦਿੱਤੀ ਸੀ। ਸੋ ਅੱਜ ਦਿਨ ਭਰ ਮੌਸਮ ਪੰਜਾਬ ਦਾ ਸਾਫ਼ ਹੀ ਰਿਹਾ ਜੀ, ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਖਿੜੀ ਰਹੀ ਹੈ। ਸੋ ਆਉਂਦੇ ਜਿਹੜੇ ਅਗਲੇ 72 ਘੰਟੇ ਨੇ, ਯਾਨੀ ਕਿ ਕੱਲ੍ਹ ਤੋਂ ਮੀਂਹਾਂ ਦੇ ਵਿੱਚ ਵਾਧਾ ਹੋਣ ਜਾ ਰਿਹਾ। ਸੋ ਇਹ ਵਾਧਾ ਜਿਹੜਾ ਆ ਅਤੀ ਭਾਰੀ ਮੀਂਹ ਨਹੀਂ ਹੋਣਗੇ, ਇਹ ਤੁਹਾਨੂੰ ਇੱਥੇ ਕਲੀਅਰ ਕਰ ਦਈਏ ਗੱਲ। ਅਤੀ ਭਾਰੀ ਮੀਂਹ ਕਿਤੇ ਨਹੀਂ ਲੱਗਣੇ, ਨਾ ਤਾਂ ਪੰਜਾਬ ਦੇ ਵਿੱਚ ਲੱਗਣੇ ਆ, ਨਾ ਇੱਧਰ ਪਹਾੜਾਂ ਦੇ ਵਿੱਚ ਲੱਗਣੇ ਆ, ਹਿਮਾਚਲ ਉੱਤਰਾਖੰਡ ਦੇ ਵਿੱਚ। ਸੋ ਜਿਹੜੀ ਸਹੀ ਜਾਣਕਾਰੀ ਆ ਤੁਹਾਡੇ ਤੱਕ ਉਪਲਬਧ ਕਰਾਵਾਂਗੇ, ਕਿਉਂਕਿ ਇਸ ਵੇਲੇ ਜਿਹੜਾ ਇਹ ਆਪਣਾ ਮਾਹੌਲ ਚੱਲਦਾ ਪਿਆ, ਇਹਦੇ ਵਿੱਚ ਸਹੀ ਜਾਣਕਾਰੀ ਅੱਗੇ ਫੈਲਾਉਣੀ ਜਿਹੜੀ ਹੈ ਉਹ ਸਾਰੇ ਜਿਹੜੇ ਸਰੋਤੇ ਨੇ ਉਹਨਾਂ ਦਾ ਵੀ ਕੰਮ ਹੈ, ਤਾਂ ਕਿ ਸਹੀ ਜਾਣਕਾਰੀ ਅੱਗੇ ਸ਼ੇਅਰ ਕੀਤੀ ਜਾ ਸਕੇ। ਸੋ ਆਉਂਦੇ ਜਿਹੜੇ 72 ਘੰਟੇ ਨੇ, ਮੌਸਮ ਜਿਹੜਾ ਤਬਦੀਲੀ ਸੰਭਵ ਹੈਗੀ ਆ, ਕਿਉਂਕਿ ਜਿਹੜਾ LPA ਘੱਟ ਦਬਾਅ ਦਾ ਖੇਤਰ, ਜਿਵੇਂ ਕਿ ਅਸੀਂ ਨੂੰ ਪਹਿਲਾਂ ਦੱਸਦੇ ਆ ਰਹੇ ਸੀ, ਮੱਧ ਪ੍ਰਦੇਸ਼ ਦੇ ਉੱਤੇ, ਪੱਛਮੀ ਯੂਪੀ ਦੇ ਉੱਤੇ ਬਣਿਆ ਹੋਇਆ ਸੀ। ਸੋ ਇਹਦੇ ਅਸਰ ਨਾਲ ਕਿਤੇ ਨਾ ਕਿਤੇ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੇ ਆ ਮੀਂਹ ਲੱਗ ਰਹੇ ਸੀ, ਅੱਜ ਲੱਗੇ ਵੀ ਨੇ। ਦੱਖਣ ਪੂਰਬੀ ਖੇਤਰਾਂ ਦੇ ਵਿੱਚ, ਪੱਛਮੀ ਹਰਿਆਣਾ, ਮੱਧ ਪ੍ਰਦੇਸ਼, ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ ਤੇ ਰਾਜਸਥਾਨ ਦੇ ਵਿੱਚ ਇਸ ਵੇਲੇ ਮੀਂਹ ਇਹ LPA, ਇਹ ਘੱਟ ਦਬਾਅ ਦਾ ਖੇਤਰ ਹੈ ਜਿਹੜਾ ਲਵਾ ਰਿਹਾ। ਸੋ ਇਹ ਘੁੰਮਣ ਘੇਰੀ ਅੱਗੇ ਵਧਦੀ ਹੋਈ ਯਾਨੀ ਅੱਗੇ ਲੰਘਦੇ ਹੋਏ, ਅੱਗੇ ਲੰਘਦੇ ਹੋਏ ਅੱਗੇ ਲੰਘ ਜਾਣਾ ਹੈ, ਯਾਨੀ ਕਿ ਅੱਗੇ ਗੁਜਰਾਤ ਵੱਲ ਨੂੰ ਇਹਨੇ ਕੂਚ ਕਰਨਾ। ਟਰੈਕ ਹੈ ਜਿਹੜਾ ਰਾਜਸਥਾਨ ਅਤੇ ਗੁਜਰਾਤ ਹੈ। ਪਰ ਆਉਂਦੇ ਜਿਹੜੇ 2-3 ਦਿਨ ਹੋਣਗੇ, ਇਹ ਕਿਤੇ ਨਾ ਕਿਤੇ ਇਹਦੇ ਜਿਹੜੀਆਂ ਨਿਕਲੀਆਂ ਹਵਾ, ਜਿਹੜੀਆਂ ਹਵਾਵਾਂ ਹੋਣਗੀਆਂ, ਪਵਨਾਂ ਹੋਣਗੀਆਂ, ਉਹ ਪ੍ਰਭਾਵਿਤ ਕਰਨਗੀਆਂ ਮਾਲਵਾ ਬੈਲਟ ਨੂੰ, ਯਾਨੀ ਕਿ ਮਾਲਵੇ ਦੇ ਜਿਹੜੇ ਜ਼ਿਲ੍ਹੇ ਹੈਗੇ ਆ, ਲੁਧਿਆਣਾ ਹੋ ਗਿਆ, ਪਟਿਆਲਾ ਹੋ ਗਿਆ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਜਾਂ ਹੋ ਸਕਦਾ ਫਾਜ਼ਿਲਕਾ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਅਤੇ ਮਾਨਸਾ ਦੇ ਖੇਤਰ। ਕੁਛ ਖੇਤਰ ਹੋ ਸਕਦੇ ਨੇ ਪਟਿਆਲਾ, ਰੋਪੜ, ਮੋਹਾਲੀ ਅਤੇ ਚੰਡੀਗੜ੍ਹ ਸਾਈਡ। ਸਾਰੇ ਖੇਤਰ ਮੀਂਹ ਨਾਲ ਕਵਰ ਨਹੀਂ ਹੋਣਗੇ, ਕੁਛ ਖੇਤਰਾਂ ਤੱਕ ਕਾਰਵਾਈਆਂ ਸੀਮਿਤ ਰਹਿਣਗੀਆਂ। ਹੋ ਸਕਦਾ ਕਿਤੇ ਕੁਛ ਥਾਵਾਂ ਦੇ ਲਈ ਛਰਾਟੇ ਤੇਜ਼ ਵੀ ਲੱਗ ਜਾਣ, ਪਰ ਅਤੀ ਭਾਰੀ ਮੀਂਹ ਨਹੀਂ ਲੱਗਣਗੇ। ਭਾਰੀ ਮੀਂਹ ਲੱਗ ਸਕਦੇ ਨੇ ਕੁਛ ਖੇਤਰਾਂ ਦੇ ਵਿੱਚ, ਉਹ ਵੀ ਕੁਛ ਤਹਿਸੀਲਾਂ ਦੇ ਵਿੱਚ, ਅਤੇ ਇਹਨਾਂ ਖੇਤਰਾਂ ਦੇ ਵਿੱਚ ਜ਼ਿਆਦਾਤਰ ਆਸਾਰ ਨੇ। ਹੋ ਸਕਦਾ ਕੁਛ ਮਾਝੇ ਦੇ ਖੇਤਰ ਵੀ ਹੋ ਸਕਦੇ ਨੇ, ਜਿੱਥੇ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਜਾਂ ਹੋ ਸਕਦਾ ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਵੀ ਕਾਰਵਾਈਆਂ ਦਰਜ ਹੋ ਸਕਦੀਆਂ ਨੇ ਅਗਲੇ 2-3 ਦਿਨਾਂ ਦੇ ਵਿੱਚ। ਸੋ ਅਲਰਟ ਵਾਲਾ ਕੋਈ ਕੰਮ ਨਹੀਂ ਹੈ ਜੀ ਇੱਥੇ, ਤੁਹਾਨੂੰ ਕਲੀਅਰ ਕੱਟ ਗੱਲ ਜਿਹੜੀ ਆ ਕਲੀਅਰ ਕਰ ਦਈਏ। ਨਾ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਅਤੇ ਨਾ ਪੰਜਾਬ ਦੇ ਲਈ ਕੋਈ ਅਲਰਟ ਹੈ। ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ ਅਲਰਟ ਜ਼ਰੂਰ ਹੈ, ਕਿਉਂਕਿ ਇਹਦੇ ਲਾਗਿਓਂ ਇਹ ਜਿਹੜਾ ਘੱਟ ਦਬਾਅ ਦਾ ਖੇਤਰ ਹੈ ਲੰਘਦਾ ਪਿਆ। ਸੋ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਸੋ ਇਸ ਲਈ ਇਹ ਜਿਹੜਾ LPA ਹੈ, ਇਹ ਝਾਂਸੀ ਤੋਂ ਅੱਗੇ ਨਿਕਲ ਰਿਹਾ ਅਤੇ ਰਾਜਸਥਾਨ ਵੱਲ ਕੂਚ ਕਰ ਰਿਹਾ। ਜੈਪੁਰ, ਉਦੈਪੁਰ, ਇਹ ਖੇਤਰ ਜਿਹੜੇ ਰਾਜਸਥਾਨ ਦੇ ਤਿਆਰ ਰਹਿਣ, ਭਾਰੀ ਮੀਂਹ ਅਗਲੇ 48 24 ਘੰਟਿਆਂ ਦੇ ਵਿੱਚ ਇੱਥੇ ਲੱਗਣਗੇ। ਗੁਜਰਾਤ ਵੱਲ ਜਿਹੜੇ ਆ ਤਗੜੇ ਮੀਂਹ ਇਹ LPA ਜਿਹੜਾ ਆ ਲਗਵਾਵੇਗਾ।
ਸੋ ਇਹ ਤਾਂ ਗੱਲ ਹੈ ਜੀ ਇਹ ਅਗਲੇ 3 ਦਿਨਾਂ ਦੇ ਮੌਸਮ ਦੀ। ਪੰਜਾਬ ਦੇ ਵਿੱਚ ਕਾਰਵਾਈਆਂ ਜ਼ਰੂਰ ਸੰਭਵ ਨੇ। ਕੱਲ੍ਹ ਤੋਂ ਮੀਂਹਾਂ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋਵੇਗਾ, ਪਰ ਇਹ ਵਾਧਾ ਲਿਮਟਿਡ ਰਹੇਗਾ। ਬਹੁਤ ਅਤੀ ਭਾਰੀ ਮੀਂਹ ਨਹੀਂ ਲੱਗਣਗੇ। ਭਾਰੀ ਮੀਂਹ, ਦਰਮਿਆਨੇ ਮੀਂਹ ਕੁਛ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ। ਮਾਲਵਾ ਬੈਲਟ ਮੁੱਖ ਰਹਿ ਸਕਦੀ ਹੈ ਅਤੇ ਮਾਝੇ ਦੁਆਬੇ ਦੇ ਵੀ ਕੁਛ ਖੇਤਰ ਇਹਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਸੋ ਅੱਜ ਇੱਕ ਅਫਵਾਹ ਜਿਹੜੀ ਕਿ ਸਵੇਰ ਤੋਂ ਚੱਲਦੀ ਪਈ ਹੈ, ਸਸਰਾਲੀ ਬੰਨ੍ਹ ਜਿਹੜਾ ਕਿ ਲੁਧਿਆਣੇ ਦੇ ਲਾਗੇ ਪੈਂਦਾ ਹੈ, ਰਾਹੋਂ ਰੋਡ ਦੇ ਲਾਗੇ, ਸਤਲੁਜ ਦੇ ਨਾਲ ਕੰਢੇ ਧੁੱਸੀ ਬੰਨ੍ਹ, ਉਹਦੀ ਕਾਫੀ ਅਫਵਾਹਾਂ ਉੱਡੀਆਂ ਕਿ ਇਹ ਧੁੱਸੀ ਬੰਨ੍ਹ ਹੈ ਜਿਹੜਾ ਟੁੱਟ ਗਿਆ। ਬੰਨ੍ਹ ਟੁੱਟਿਆ ਨਹੀਂ ਹੈ, ਬੰਨ੍ਹ ਗੰਭੀਰ ਦਬਾਅ ਦੇ ਹੇਠ ਹੈ। ਇਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਐਡਵਾਈਜ਼ਰੀ ਚੇਤਾਵਨੀ ਜਾਰੀ ਕੀਤੀ ਸੀ ਸਵੇਰ ਵੇਲੇ ਕਿ ਜਿਹੜੇ ਲਾਗੇ ਪਿੰਡ ਹੈਗੇ ਆ, ਬੂਥਗੜ੍ਹ ਹੋ ਗਿਆ, ਗੌਂਸਗੜ੍ਹ ਹੋ ਗਿਆ, ਮਿਹਰਬਾਨ, ਮੰਗਟ, ਇੱਧਰ ਆ ਜੀ ਆਪਾਂ ਮੱਤੇਵਾੜਾ ਫੋਰੈਸਟ ਦੇ ਲਾਗੇ ਜਿਹੜੇ ਪਿੰਡ ਹੈ। ਸੋ ਇਹਨਾਂ ਪਿੰਡਾਂ ਨੂੰ ਜਿਹੜਾ ਇਹਤਿਆਤਨ ਤੌਰ 'ਤੇ ਕਿਹਾ ਗਿਆ ਸੀ ਕਿ ਤੁਸੀਂ ਆਪਣਾ ਭਾਈ ਕਿਤੇ ਉੱਚੀ ਥਾਂ 'ਤੇ ਚੱਲ ਜਾਓ। ਸੋ ਇਹਨਾਂ ਖੇਤਰਾਂ ਵੱਲ ਅਲਰਟ ਜਿਹੜੇ ਆ, ਰੈੱਡ ਅਲਰਟ ਜਾਰੀ ਕਰਤੇ ਸੀ। ਸੋ ਦਿਨ ਭਰ ਅਫਵਾਹਾਂ ਚੱਲਦੀਆਂ ਰਹੀਆਂ ਕਿ ਸਸਰਾਲੀ ਬੰਨ੍ਹ ਟੁੱਟ ਗਿਆ। ਸਸਰਾਲੀ ਬੰਨ੍ਹ ਹਾਲੇ ਵੀ ਕਾਇਮ ਹੈ। ਪਰਮਾਤਮਾ ਮਿਹਰ ਰੱਖੇ ਕਿ ਉਹ ਬੰਨ੍ਹ ਨਾ ਟੁੱਟੇ। ਜੇਕਰ ਟੁੱਟਦਾ ਤਾਂ ਲਾਗੇ ਕਾਫੀ ਪਿੰਡਾਂ ਨੂੰ ਪ੍ਰਭਾਵਿਤ ਕਰੇਗਾ ਪਾਣੀ। ਸੋ ਉਹ ਬੰਨ੍ਹ ਨੂੰ ਖੋਰਾ ਜ਼ਰੂਰ ਲੱਗ ਰਿਹਾ, ਮਿੱਟੀ ਕਾਫੀ ਢਿੱਗਾਂ ਜਿਹੜੀਆਂ ਨੇ ਡਿੱਗ ਰਹੀਆਂ ਨੇ। ਪ੍ਰਸ਼ਾਸਨ ਉੱਤੇ ਵੱਡੇ ਪੱਧਰ 'ਤੇ ਲੱਗਿਆ ਹੋਇਆ, ਨਾਲ ਲਾਗੇ ਦੇ ਜਿਹੜੇ ਪਿੰਡ ਹੈਗੇ ਆ ਉਹ ਸਾਰੇ ਵਸਨੀਕ ਉੱਥੇ ਪਹੁੰਚੇ ਹੋਏ ਨੇ। ਬੰਨ੍ਹ ਨੂੰ ਬਚਾਉਣ ਦਾ ਕੰਮ ਜਾਰੀ ਆ, ਜੰਗੀ ਪੱਧਰ 'ਤੇ ਕੰਮ ਇਹ ਚੱਲਦਾ ਪਿਆ। ਸੋ ਅਸੀਂ ਇਹ ਬੇਨਤੀ ਜਿਹੜੀ ਪ੍ਰਸ਼ਾਸਨ ਨੂੰ ਵੀ ਕਰਾਂਗੇ ਕਿ ਇੱਥੇ ਇਹ ਬੰਨ੍ਹ ਨੂੰ ਬਚਾਉਣ ਦੇ ਲਈ ਵੱਡੇ ਪੱਧਰ 'ਤੇ ਜਿਹੜੇ ਆ ਜੰਗੀ ਪੱਧਰ 'ਤੇ ਕੰਮ ਕੀਤਾ ਜਾਵੇ, ਤਾਂ ਜੋ ਜਿਹੜੇ ਨਾਲ ਦੇ ਜਿਹੜੇ ਪਿੰਡ ਹੈਗੇ ਆ ਉਹਨਾਂ ਦੀ ਜਾਨ ਮਾਲ ਦੀ ਜਿਹੜੀ ਹਾਨੀ ਹੈ ਉਹਨਾਂ ਨੂੰ ਬਚਾਇਆ ਜਾ ਸਕੇ। ਸੋ ਫਿਲਹਾਲ ਪਰਮਾਤਮਾ ਅੱਗੇ ਵੀ ਅਰਦਾਸ ਹੈ ਕਿ ਇਹ ਬੰਨ੍ਹ ਬਚ ਜੇ। ਸੋ ਸਤਲੁਜ ਦੀ ਜੇਕਰ ਗੱਲ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਭਾਖੜਾ ਬੰਨ੍ਹ ਦੀ। ਭਾਖੜਾ ਡੈਮ ਦਾ ਲੈਵਲ ਜਿੱਥੇ 1680 ਨੂੰ ਤਾਂਹ ਨੂੰ ਜਿਹੜਾ 79 ਤੋਂ ਅੱਗੇ ਜਾ ਰਿਹਾ ਸੀ, 80 ਨੂੰ ਟੱਚ ਕਰਨ ਵਾਲਾ ਸੀ, ਉਹਦੇ ਵਿੱਚ ਹੁਣ ਗਿਰਾਵਟ ਲਗਾਤਾਰ ਜਾਰੀ ਹੈ। ਕਿਉਂ ਜਾਰੀ ਹੈ? ਕਿਉਂਕਿ ਪਿੱਛੇ ਮੀਂਹ ਲੱਗ ਨਹੀਂ ਰਹੇ। ਹਿਮਾਚਲ ਦੇ ਵਿੱਚ ਕਿਤੇ ਮੀਂਹ ਨਹੀਂ ਲੱਗੇ ਬੀਤੇ 24 ਘੰਟਿਆਂ ਦੇ ਵਿੱਚ। ਸੋ ਇਸ ਕਰਕੇ ਜਿਹੜਾ ਲੈਵਲ ਹੈਗਾ ਜੀ ਉਹ 78 ਤੋਂ ਵੀ ਹੇਠਾਂ ਆ ਗਿਆ ਹੁਣ, ਯਾਨੀ ਕਿ 2-2.5 ਫੁੱਟ ਹੇਠਾਂ ਚਲਿਆ ਗਿਆ ਡੈਮ। ਸੋ ਜਿਹੜੀ ਕਪੈਸਿਟੀ ਹੈ ਉਹ ਥੱਲੇ ਜਾ ਰਹੀ ਹੈ। ਇਹਦਾ ਮਤਲਬ ਇਹ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਡੈਮ ਜਿਹੜਾ BBMB ਪ੍ਰਸ਼ਾਸਨ ਹੈ ਉਹ ਪਾਣੀ ਘੱਟ ਰਿਲੀਜ਼ ਕਰੇਗਾ। ਹਾਲਾਂਕਿ ਹਜੇ ਵੀ ਜਿਹੜਾ 85,000 ਕਿਊਸਕ ਪਾਣੀ ਉਹ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ, ਜਿਹਦੇ ਨਾਲ ਇਹ ਮਾਹੌਲ ਇੱਥੇ ਗੜਬੜ ਹੋਇਆ ਹੋਇਆ। ਪੌਂਗ ਡੈਮ ਦੀ ਗੱਲ ਕਰਦੇ ਹਾਂ, 1394 'ਤੇ ਚੱਲਦਾ ਪਿਆ ਸੀ, ਉਹ ਵੀ ਹੁਣ 1390 ਦੇ ਹੇਠਾਂ ਆ ਚੁੱਕਿਆ। ਜਿਹੜਾ ਰੈੱਡ ਜ਼ੋਨ ਹੁੰਦਾ ਡੈਮ ਦਾ, ਉਹ ਤੋਂ ਥੱਲੇ ਇਹ ਡੈਮ ਚੱਲਦਾ ਪਿਆ। ਸੋ ਉੱਥੇ ਵੀ ਜਿਹੜਾ ਬਿਆਸ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ, ਉਹ ਵੀ ਹਜੇ ਕਪੈਸਿਟੀ ਘਟਾਈ ਨਹੀਂ ਗਈ ਹੈ ਜ਼ਿਆਦਾ, 10,000 ਕਿਊਸਕ ਉੱਥੇ ਕਪੈਸਿਟੀ ਜਿਹੜੀ ਆ ਘਟਾਈ ਗਈ ਹੈ। ਵੱਡੀ ਰਾਹਤ ਹੈ ਜਿਹੜੀ ਉਹ ਇਹਨਾਂ ਦੋਨਾਂ ਦਰਿਆਵਾਂ ਤੋਂ ਨਿਕਲਦੇ ਜਿਹੜੇ ਅੱਗੇ ਜਾ ਕੇ ਹਰੀਕੇ ਹੈੱਡ 'ਤੇ ਮਿਲਦੇ ਆ, ਉੱਥੇ ਰਾਹਤ ਜਿਹੜੀ ਹੈ ਮਿਲਣੀ ਜਿਹੜੀ ਸ਼ੁਰੂ ਹੋ ਜਾਵੇਗੀ ਆਉਂਦੇ ਦਿਨਾਂ ਦੇ ਵਿੱਚ ਵੀ। ਉੱਥੇ ਵੈਸੇ 3 ਲੱਖ ਤੋਂ ਪਾਰ ਜਿਹੜਾ ਕਿਊਸਕ ਪਾਣੀ ਰਿਲੀਜ਼ ਕੀਤਾ ਜਾ ਰਿਹਾ ਸੀ, ਆਮਦ ਸੀਗੀ ਉੱਥੇ, ਯਾਨੀ ਕਿ ਇਨਫਲੋ ਸੀਗਾ 3,47,000 ਕਿਊਸਕ ਅੱਗੇ ਛੱਡਿਆ ਜਾ ਰਿਹਾ ਸੀ, ਆਊਟਫਲੋ ਸੀਗਾ 3,16,000 ਕਿਊਸਕ। ਹੁਣ ਉੱਥੇ ਪਾਣੀ ਘਟਦਾ ਜਾ ਰਿਹਾ ਜੀ, 3,15,000 ਕਿਊਸਕ ਆਮਦ ਹੈ, ਯਾਨੀ ਕਿ ਇਨਫਲੋ ਹੈ, ਅਤੇ ਆਊਟਫਲੋ ਉੱਥੇ ਘਟਾ ਦਿੱਤਾ ਗਿਆ, 2,80 ਕਿ 85,000 ਕਿਊਸਕ ਇਸ ਵੇਲੇ ਅੱਗੇ ਛੱਡਿਆ ਜਾ ਰਿਹਾ। ਪਰ ਫਿਰ ਵੀ ਇਹ ਹਾਲੇ ਕੋਈ ਰਾਹਤ ਫਿਰੋਜ਼ਪੁਰ, ਫਾਜ਼ਿਲਕਾ ਅਤੇ ਨਾਲ ਲੱਗਦੇ ਪਿੰਡਾਂ ਨੂੰ ਨਹੀਂ ਹੈ, ਕਿਉਂਕਿ ਇਹ ਪਾਣੀ ਵੀ ਬਹੁਤ ਹੈ ਹਾਲੇ, ਅਤੇ ਇਸ ਲਈ ਇਹਨਾਂ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਮਾਰ ਹਾਲੇ ਚੱਲੇਗੀ। ਸੋ ਆਉਂਦੇ ਦਿਨਾਂ ਦੇ ਵਿੱਚ ਮੀਂਹ ਘਟਦੇ ਜਾਪ ਰਹੇ ਨੇ। ਜਿਹੜਾ ਇਹ ਅਗਲਾ 3 ਦਿਨਾਂ ਦਾ ਜਿਹੜਾ ਸਪੈਲ ਲੱਗਣਾ ਮੀਂਹਾਂ ਦਾ, ਇਹ ਮੈਦਾਨਾਂ ਦੇ ਵਿੱਚ ਜ਼ਿਆਦਾ ਲੱਗੇਗਾ, ਪਹਾੜਾਂ ਦੇ ਵਿੱਚ ਗਤੀਵਿਧੀਆਂ ਘੱਟ ਹੋਣਗੀਆਂ। ਸੋ ਇਸ ਕਰਕੇ ਅਗਲੇ 3 ਦਿਨ ਪਹਾੜਾਂ ਦੇ ਵਿੱਚ ਰਾਹਤ ਰਹੇਗੀ, ਯਾਨੀ ਕਿ ਸਿੱਧਾ ਤੌਰ 'ਤੇ ਅਸਰ ਹੈ ਉਹ ਦਰਿਆਵਾਂ 'ਤੇ ਪਏਗਾ। ਪਿੱਛੇ ਪਾਣੀ ਜੇਕਰ ਮੀਂਹ ਘੱਟ ਪੈਂਦੇ ਆ ਅਤੇ ਅੱਗੇ ਅੱਗੇ ਡੈਮ ਖਾਲੀ ਹੋਣੇ ਆ, ਅਤੇ ਇਸ ਕਰਕੇ ਫਿਰ ਅੱਗੇ ਜਿਹੜਾ ਪਾਣੀ ਰਿਲੀਜ਼ ਕੀਤਾ ਜਾ ਰਿਹਾ, ਉਹਦੇ ਵਿੱਚ ਵੀ ਅੱਗੇ ਕਟੌਤੀ ਜਿਹੜਾ ਆ BBMB ਪ੍ਰਸ਼ਾਸਨ ਕਰੇਗਾ। ਸੋ ਇਹ ਤਾਂ ਹੈਗੀਆਂ ਜੀ ਸਾਰੀਆਂ ਕਹਾਣੀਆਂ। ਸੋ ਘੱਗਰ ਬਾਰੇ ਜੇਕਰ ਗੱਲ ਕਰਦੇ ਹਾਂ, ਘੱਗਰ ਚੜ੍ਹ ਕੇ ਚੱਲਦਾ ਪਿਆ ਜੀ। ਕਿਤੇ ਨਾ ਕਿਤੇ ਉੱਥੇ ਜਿਹੜੀਆਂ ਢਿੱਗਾਂ, ਜਿਹੜੀਆਂ ਬੰਨ੍ਹ ਨੇ, ਉਹ ਕਿਤੇ ਨਾ ਕਿਤੇ ਖਿਸਕੇ ਜ਼ਰੂਰ ਨੇ। ਕੁਛ ਪਿੰਡਾਂ ਦੇ ਵਿੱਚ ਪਾਣੀ ਖਿਲਰਿਆ ਵੀ ਹੈ, ਪਰ ਜਿਹੜੇ 23 ਦੇ ਵਿੱਚ ਹਾਲਾਤ ਬਣੇ ਸੀ, ਉੱਦਾਂ ਦੇ ਹਾਲਾਤ ਫਿਲਹਾਲ ਘੱਗਰ ਦੇ ਬਣਦੇ ਜਾਪ ਨਹੀਂ ਰਹੇ, ਕਿਉਂਕਿ ਜਿਹੜੇ ਅਗਲੇ 24 ਘੰਟੇ ਵੀ ਨੇ, ਉਹ ਘੱਗਰ ਦੇ ਕੈਚਮੈਂਟ ਏਰੀਆ ਦੇ ਵਿੱਚ ਮੀਂਹ ਲੱਗਦੇ ਜਿਹੜੇ ਆਸਾਰ ਜ਼ਰੂਰ ਹੈਗੇ ਨੇ, ਪਰ ਇੰਨੇ ਜ਼ਿਆਦਾ ਲੱਗਦੇ ਮੀਂਹ ਨਜ਼ਰ ਨਹੀਂ ਆ ਰਹੇ। ਇਸ ਲਈ ਘੱਗਰ ਵਾਲੇ ਪੱਖੋਂ ਜਿਹੜੀ ਕਹਿ ਲਈਏ ਕਿ ਚੇਤਾਵਨੀ ਜ਼ਰੂਰ ਹੈ, ਪਰ ਇੱਥੋਂ ਇਹ ਅਸੀਂ ਕਲੀਅਰ ਕਰ ਦਈਏ ਕਿ 23 ਵਾਲਾ ਹਾਲ ਨਹੀਂ ਹੋਣਾ, ਇਸ ਲਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ। ਪਾਣੀ ਖਿੰਡ ਸਕਦਾ, ਕੁਛ ਪਿੰਡਾਂ ਤੱਕ ਜਾ ਵੀ ਸਕਦਾ। ਸੋ ਇਹਤਿਆਤਨ ਤੌਰ 'ਤੇ ਪ੍ਰਸ਼ਾਸਨ ਤੁਹਾਨੂੰ ਜੋ ਵੀ ਹਦਾਇਤਾਂ ਦਿੰਦਾ, ਉਹਦੀ ਪਾਲਣਾ ਕਰੋ ਜੀ ਅਤੇ ਆਪਣਾ ਸੇਫ ਜ਼ਰੂਰ ਰਹੋ, ਸੇਫਟੀ ਆਪਣੀ ਪਹਿਲਾਂ ਰੱਖੋ। ਸੋ ਜਾਂਦੇ ਜਾਂਦੇ ਜੀ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਜੀ ਅੱਜ ਮੌਸਮ ਵਿਭਾਗ ਵੱਲੋਂ। ਸਕਰੀਨ 'ਤੇ ਦੇਖ ਸਕਦੇ ਹਾਂ, ਕੋਈ ਵਾਰਨਿੰਗ ਨਹੀਂ ਹੈ ਅਗਲੇ 3-4 ਦਿਨਾਂ ਤੱਕ। ਸਿਸਟਮ ਇੱਕ ਹਲਕਾ ਜਿਹਾ ਆ ਰਿਹਾ 10 ਤਰੀਕ ਨੂੰ, ਜਿਹਦੇ ਸਦਕਾ 10 ਤਰੀਕ ਨੂੰ ਜਿਹੜੇ ਅਲਰਟ ਹੈਗੇ ਨੇ ਜਾਰੀ ਕੀਤੇ ਗਏ ਨੇ। ਦੂਰ ਹੈ ਸਿਸਟਮ, ਇਹਦੀ ਆਪਾਂ ਗੱਲ ਵੀ ਦੂਰ ਹੀ ਕਰਾਂਗੇ। ਸੋ ਫਿਲਹਾਲ ਅਗਲੇ ਦਿਨਾਂ ਦੇ ਵਿੱਚ ਰਾਹਤ ਹੈ, ਵੱਡੇ ਪੱਧਰ 'ਤੇ ਕੋਈ ਮੀਂਹ ਦੀ ਚੇਤਾਵਨੀ ਨਹੀਂ ਹੈ। ਮੀਂਹ ਲੱਗਣੇ ਆ ਜੀ ਉਹ ਮੱਧ ਭਾਰਤ ਦੇ ਵਿੱਚ ਲੱਗਣਗੇ। ਮੱਧ ਪ੍ਰਦੇਸ਼, ਦਿੱਲੀ, ਗੁਰੂਗ੍ਰਾਮ, ਨੋਇਡਾ, ਰਾਜਸਥਾਨ ਦੇ ਖੇਤਰਾਂ ਦੇ ਵਿੱਚ ਅਤੀ ਭਾਰੀ ਮੀਂਹ ਦੇ ਅਲਰਟ ਜਿਹੜੇ ਆ, ਰੈੱਡ ਅਲਰਟ ਇਹਨਾਂ ਸੂਬਿਆਂ ਦੇ ਲਈ ਨੇ। ਗੁਜਰਾਤ ਦੇ ਵਿੱਚ ਤਾਂ ਬਹੁਤ ਜ਼ਿਆਦਾ ਅਤੀ ਭਾਰੀ ਮੀਂਹ ਲੱਗਣਗੇ, ਕਿਉਂਕਿ ਜਿਹੜਾ ਟਰੈਕ ਹੈ LPA ਦਾ, ਉਹ ਉੱਥੋਂ ਹੀ ਨਿਕਲਣਾ। ਸੋ ਗੁਜਰਾਤ ਦੇ ਬਹੁਤੇ ਖੇਤਰਾਂ ਦੇ ਵਿੱਚ ਅਤੀ ਭਾਰੀ ਮੀਂਹ ਆਉਂਦੇ ਦਿਨਾਂ ਦੇ ਵਿੱਚ ਲੱਗਣ ਜਾ ਰਹੇ ਨੇ ਜੀ। ਧੰਨਵਾਦ।